ਹੁਣ ਸਵੇਰ ਦੇ ਪਸ਼ੂ ਦੇਖ ਲਓ ਜੀ, ਇੱਥੇ ਬੱਝੇ ਆ, ਨਾ ਇਹ ਸਾਡੇ ਕੋਲ ਥਾਂ ਹੀ ਕਿਤੇ ਹੈਗਾ ਬਸ ਸੁੱਕਣਾ ਕਰ, ਤਕਰੀਬਨ ਜਿਹੜਾ ਪਾਣੀ ਪਾਣੀ ਦੇ ਵਿੱਚ ਹੀ ਖੜੇ ਆ ਜੀ।
ਇਹ ਹੜ੍ਹ ਤਾਂ ਜੀ 15 ਦਿਨ ਹੀ ਹੋ ਗਏ ਹਿਸਾਬ ਨਾਲ, ਇੱਥੇ ਪਾਣੀ ਉਦੋਂ ਘੱਟ ਸੀ, ਕੱਲ੍ਹ ਦਾ ਤਾਂ ਖਤਮ ਹੀ ਹੋ ਗਿਆ ਨਾ ਕੰਮ ਸਭ, ਝੋਨੇ ਝਾਨੇ ਕੀ ਤੇ ਪਾਣੀ ਐਂਡ ਹੋ ਗਿਆ, ਸਾਰਾ ਇਲਾਕਾ ਮਾਰਿਆ ਗਿਆ। ਇੱਥੇ ਹੀ ਪਾਣੀ ਘੱਟ ਤੋਂ ਘੱਟ ਵੀ 6-6 ਫੁੱਟ ਹੋਣਾ, 7-7 ਫੁੱਟ ਹੋਣਾ, ਬੰਦੇ ਨੂੰ ਤਾਰੂ ਆ ਜੀ।
ਨੁਕਸਾਨ ਦੇ A to Z ਜੀ, ਤਕਰੀਬਨ ਝੋਨਾ ਸਾਰਾ 100% ਖਤਮ ਹੋ ਗਿਆ ਜੀ। ਪੱਠਾ ਡੱਕਾ ਵੀ ਸਾਰਾ ਖਤਮ ਹੋਏ ਤੇ 3 4-4 ਫੁੱਟ ਪਾਣੀ ਛੱਡ ਚਲੇ ਗਿਆ। ਪਸ਼ੂਆਂ ਦਾ ਵੇਖ ਲਓ ਜੀ, ਜੇ ਦੁੱਧ ਪਾਉਣੇ ਤਾਂ ਉਹ ਵੀ ਸਾਰਾ ਖਤਮ ਹੋ ਗਿਆ ਜੀ।
ਤੇ ਕਈਆਂ ਦੇ ਡੰਗਰ ਰੁੜ੍ਹ ਗਏ ਆ ਤੇ ਕਈਆਂ ਦੇ ਵਿਚਾਰਿਆਂ ਨੇ ਕੋਈ ਰਾਹ ਮੰਡੀ ਜਾ ਕੇ ਬੈਠਾ, ਕੋਈ ਕਿਤੇ ਆ, ਕੋਈ ਆ ਵੇਖੋ ਕੋਈ ਹਾਲ ਕੋਈ ਆ, ਕੋਈ ਖਤਮ ਹੋਇਆ ਪਿਆ ਇਲਾਕਾ ਸਾਰਾ। ਹੁਣ ਸੰਸਥਾ ਪਹੁੰਚੀ ਆ khalsa aid ਵਾਲੇ, ਇਹਨੇ ਸਾਡਾ ਪਤਾ ਨਹੀਂ ਲਿਆ। khalsa aid ਵਾਲੇ ਜਿਹੜੇ ਆ ਉਹ ਮੇਰੇ ਵੀਰ ਘਰ ਘਰ ਆਣ ਕੇ ਪੁੱਛਦੇ ਫਿਰਦੇ ਕਿਹੜੀ ਚੀਜ਼ ਦੀ ਲੋੜ ਆ, ਬਾਹਰ ਜਾਣਾ ਜਾਂ ਅੰਦਰ ਆਉਣਾ, ਕੋਈ ਕਰਨਾ, ਅਸੀਂ ਤੁਹਾਡੇ ਨਾਲ ਆ।
khalsa aid ਦੀ ਟੀਮ ਉਹਦੇ ਵੀਰ ਜੀ ਉਹਨਾਂ ਵੱਲੋਂ ਨਾ ਜਿੰਨੀ ਕਹਿ ਦਈਏ ਉਨੀ ਮਦਦ ਥੋੜ੍ਹੀ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਸਾਡੀ ਪਿਛਲੇ 23 ਚ ਬੜੀ ਮਦਦ ਕੀਤੀ ਆ। ਹੁਣ ਵੀ ਇਸ ਟਾਈਮ ਤੇ ਉਹਨਾਂ ਵੱਲੋਂ ਇਹੀ ਸਹੂਲਤ ਦਿੰਦੇ ਆ ਵੀ ਜੇ ਕੋਈ ਚੀਜ਼ ਲੋੜ ਪ੍ਰੋਬਲਮ ਹੈ, ਘਰ ਤੱਕ ਵੀ ਪਹੁੰਚ ਕਰਦੇ ਆ, ਦਰਿਆ ਤੱਕ ਵੀ ਪਹੁੰਚ ਕਰਦੇ, ਉਹ ਨਹੀਂ ਕਿਸੇ ਗੱਲੋਂ ਕਸਰ ਹੈਗੀ ਉਹਨਾਂ ਨੂੰ।
ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਬੜਾ ਬੜਾ ਤੁਹਾਡਾ ਧੰਨਵਾਦ ਆ ਜਿਹੜਾ ਤੁਸੀਂ ਮੇਰੇ ਵੀਰ ਸੇਵਾ ਕਰਦੇ ਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।